ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਭਾਰਤ ਦਾ ਘਿਨੌਣਾ ਚਿਹਰਾ ਪੂਰੀ ਦੁਨੀਆ ਦੇ ਅੰਦਰ ਬੇਨਕਾਬ ਹੋ ਰਿਹਾ ਹੈ। ਲੋਕ ਇਸ ਟਾਈਮ ਤੇ ਭਾਰਤ ਨੂੰ, ਨਰਿੰਦਰ ਮੋਦੀ ਨੂੰ ਬੜੀਆਂ ਗੱਲਾਂ ਕਰ ਰਹੇ ਨੇ, ਸੋਸ਼ਲ ਮੀਡੀਆ ਤੇ ਬੜੀਆਂ ਗੱਲਾਂ ਹੋ ਰਹੀਆਂ ਨੇ। ਤੇ ਯੂਕੇ ਨੇ ਦਮਨਕਾਰੀ ਕਿਹਾ। ਦਮਨਕਾਰੀ ਦਾ ਮਤਲਬ ਕੀ ਹੈ, ਕੀ ਹੁੰਦਾ ਦਮਨਕਾਰੀ, ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਨੇ ਇੰਡੀਆ ਨੂੰ ਦਮਨਕਾਰੀ ਕਹਿ ਕੇ ਹੂੰਜੇ ਲਾਇਆ ਜਾਂ ਫਿਰ ਸਿੱਧੂ ਮੂਸੇਵਾਲੇ ਦਾ ਆਹ ਗਾਣਾ ਲਾਇਆ ਵੀ ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਇਹ ਦਮਨਕਾਰੀ ਹੁੰਦਾ ਕੀ ਹੈ ਜੀ? ਮਾੜਾ ਸ਼ਬਦ ਆ, ਚੰਗਾ ਸ਼ਬਦ ਆ, ਇੰਡੀਆ ਲਈ ਕੀ ਪ੍ਰਾਊਡ ਵਾਲਾ ਸ਼ਬਦ ਆ ਜੀ ਇਹ?
ਬਰਾੜ ਸਾਹਿਬ, ਜਿਹੜਾ ਬ੍ਰਿਟਿਸ਼ ਗਵਰਨਮੈਂਟ ਨੇ, ਉਹਨਾਂ ਦੇ ਸਰਕਾਰੀ ਬੁਲਾਰੇ ਨੇ ਜਿਹੜਾ ਇੰਡੀਆ ਨੂੰ, ਜਾਣੀ ਭਾਰਤ ਨੂੰ, ਉਹਨੇ ਕਿਹਾ ਵੀ ਦਮਨਕਾਰੀ ਮੁਲਕ ਆ। ਤੇ ਇਹਦੇ ਜੇ ਆਪਾਂ ਥੋੜ੍ਹਾ ਜਿਹਾ ਪਿਛੋਕੜ ਵਿੱਚ ਜਾਈਏ ਤਾਂ ਦਮਨਕਾਰੀ ਮੁਲਕ ਇੰਗਲੈਂਡ ਆਪ ਵੀ ਰਿਹਾ ਆ, ਔਰ ਉਹਨੇ ਪੂਰੀ ਦੁਨੀਆ ਤੇ ਕੀ ਮੈਂ ਕਹੂੰਗਾ ਕਈਆਂ ਮੁਲਕਾਂ ਦੇ ਉੱਤੇ ਲੰਬਾ ਟਾਈਮ ਧੱਕੇ ਨਾਲ ਰਾਜ ਕੀਤਾ। ਈਵਨ ਕਿ ਇੰਡੀਆ ਵੀ ਉਹਨਾਂ ਦਾ ਘੱਟੋ ਘੱਟ 100 ਸਾਲ ਸਾਡਾ ਮੁਲਕ ਜਿਹੜਾ ਭਾਰਤ ਆ ਉਹ ਗੁਲਾਮ ਰਿਹਾ। ਤੇ ਕੁਦਰਤੀ ਹੈ ਕਿ ਉਹ ਚੀਜ਼ਾਂ ਜਿਹੜੀਆਂ ਆ, ਅੱਜ ਉਹਨਾਂ ਦੇ ਉਹ ਦੂਸਰੇ ਜਿਹੜੇ ਮੁਲਕ ਆ, ਚਾਹੇ ਉਹ ਤਰੱਕੀਆਂ ਕਰਦੇ ਆ, ਚਾਹੇ ਉਹ ਕਿਸੇ ਪਾਸੇ ਨੂੰ ਵੀ ਡਿਵੈਲਪ ਹੁੰਦੇ ਆ, ਤੇ ਉਹ ਕੋਈ ਨਾ ਕੋਈ ਇਹਨਾਂ ਨੂੰ ਕੋਈ ਮੁੱਦਾ ਚਾਹੀਦਾ ਹੁੰਦਾ ਕਿ ਇਸ ਮੁਲਕ ਦੇ ਵਿੱਚ ਵੀ ਆਹ ਖਰਾਬੀ ਹੋਣ ਡਈ ਓ। ਬਾਕੀ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਬਰਾੜ ਸਾਹਿਬ, ਜਿਹੜੀ ਉਹ ਦਮਨਕਾਰੀ ਵਾਲੀ ਜਿਹੜੀ ਉਹਨੇ ਗੱਲ ਕੀਤੀ ਆ, ਉਹਦੇ 'ਚ ਕੁਝ ਗੱਲਾਂ ਸੱਚਾਈ ਵੀ ਹੈਗੀਆਂ, ਉਹਦੇ 'ਚ ਸੱਚ ਵੀ ਹੈਗੀਆਂ, ਲੇਕਿਨ ਜਿਹੜੀ ਉਹਨੇ ਗੱਲ ਕੀਤੀ ਆ ਜਸਟਿਸ ਫਾਰ ਜਿਹੜਾ Sikh ਆ, ਉਹਦੇ 'ਚ ਜੋ ਇਹ ਵੋਟਿੰਗ ਹੁੰਦੀ ਆ, ਉਹਦੇ ਆਧਾਰ ਤੇ ਹੀ ਇਹ ਜਿਹੜੀ ਆ ਬ੍ਰਿਟਿਸ਼ ਗਵਰਨਮੈਂਟ ਆ, ਉਹਨਾਂ ਦੀ ਇਹ ਸਟੇਟਮੈਂਟ ਆਈ ਆ ਔਰ ਉਹਨਾਂ ਨੇ ਕਿਹਾ ਜਿਹੜਾ ਭਾਰਤ ਆ ਇਹ ਦਮਨਕਾਰੀ ਮੁਲਕ ਆ। ਔਰ ਜੇ ਦੇਖਿਆ ਜਾਵੇ ਤਾਂ ਜਿਹੜਾ ਬ੍ਰਿਟਿਸ਼ ਆ, ਇਹਨੇ ਪਹਿਲਾਂ ਵੀ ਇੱਕ ਲਿਸਟ ਜਾਰੀ ਕੀਤੀ ਸੀ ਜਿਹਦੇ ਵਿੱਚ 11 ਇਹਨਾਂ ਨੇ ਕੰਟਰੀਆਂ ਨੂੰ ਦਮਨਕਾਰੀ ਕਿਹਾ ਸੀ, ਜਿਨ੍ਹਾਂ ਦੇ ਵਿੱਚ ਪਾਕਿਸਤਾਨ, ਚਾਈਨਾ, ਰਸ਼ੀਆ ਤੇ ਈਰਾਨ ਤੇ ਹੋਰ ਬਹੁਤ ਸਾਰੀਆਂ ਕੰਟਰੀਆਂ ਨੇ। ਤੇ ਹੁਣ ਇਹਨਾਂ ਨੇ ਭਾਰਤ ਨੂੰ ਵੀ ਜਿਹੜਾ ਇਸ ਲਿਸਟ ਦੇ ਵਿੱਚ ਉਹਦਾ ਨਾਮ ਵੀ ਇਹਨੇ ਦਰਜ ਕਰ ਦਿੱਤਾ ਕਿ ਇੱਥੇ ਵੀ ਮਨੁੱਖੀ ਜਿਹੜੇ ਅਧਿਕਾਰਾਂ ਦੀ ਉਲੰਘਣਾ ਹੁੰਦੀ ਆ। ਬਰਾੜ ਸਾਹਿਬ, ਇਹ ਜੇ ਦੇਖਿਆ ਜਾਵੇ ਤਾਂ ਇਹ ਸਾਰੀ ਜਿਹੜੀ ਲਿਸਟ ਤਿਆਰ ਕੀਤੀ ਗਈ ਆ, ਇਹਦੇ ਵਿੱਚ ਜਿਹੜੀ ਸਿੱਖਾਂ ਦੇ ਵਿੱਚ ਉਹਨੇ ਜਿਹੜਾ ਆਧਾਰ ਬਣਾਇਆ, Sikh ਫਾਰ ਜਸਟਿਸ ਨੂੰ ਆਧਾਰ ਬਣਾਇਆ ਬ੍ਰਿਟਿਸ਼ ਗਵਰਨਮੈਂਟ ਨੇ। ਔਰ ਇਹਨਾਂ ਨੇ ਜਿਹੜਾ ਇਹਨੂੰ ਡਿਕਲੇਅਰ ਕੀਤਾ ਕਿ ਇਹ ਦਮਨਕਾਰੀ ਆ, ਇਹਨੇ ਜਿਹੜਾ ਮੁੱਦਾ ਬਣਾਇਆ, ਜਿਹੜਾ ਇਹਦੇ ਚ ਬਣਾਇਆ ਸਿੱਖਾਂ ਨੂੰ ਨਾਲ ਜੋ ਇੱਥੇ ਧੱਕਾ ਹੁੰਦਾ ਆ, ਇੰਡੀਆ ਦੇ ਵਿੱਚ ਜੋ ਧੱਕਾ ਹੁੰਦਾ ਆ ਸਿੱਖਾਂ ਦੇ ਨਾਲ, ਉਸ ਚੀਜ਼ ਨੂੰ ਉਹਨੇ ਆਧਾਰ ਬਣਾਇਆ। ਜਿੱਦਾਂ ਜਿਵੇਂ ਕਿ ਉਹਨੇ ਕਿਹਾ ਵੀ ਬੰਦੀ Sikh ਜਿਹੜੇ ਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਜ਼ਾ ਭੁਗਤ ਕੇ ਜੇਲ੍ਹਾਂ ਵਿੱਚ ਬੈਠੇ ਆ। ਦੂਸਰਾ ਉਹਨਾਂ ਨੇ ਇਹ ਕਿਹਾ ਵੀ ਜਿਹੜਾ Sikh ਫਾਰ ਜਸਟਿਸ ਜਿਹੜਾ ਗੁਰਪਤਵੰਤ ਸਿੰਘ ਪੰਨੂ ਅਮਰੀਕਾ ਤੋਂ ਜਿਹੜਾ ਇਹ ਮੂਵਮੈਂਟ ਚਲਾਉਂਦਾ Khalistan ਦੀ, ਉਹਨੂੰ ਅੱਤਵਾਦੀ ਘੋਸ਼ਿਤ ਕਰਕੇ ਉਹ ਤੇ ਯੂਏਪੀਏ ਵਰਗੀਆਂ ਜਿਹੜੀਆਂ ਵੱਡੇ ਲਾਅ ਆ, ਉਹ ਉਹਦੇ ਤੇ ਲਾਏ ਆ। ਤੇ ਉਹਨੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਆ, ਉਸ ਬੁਲਾਰੇ ਨੇ ਆਪਣੀ ਸਪੀਚ ਦੇ ਵਿੱਚ ਜਾਂ ਆਪਣੇ ਪੱਤਰ ਦੇ ਵਿੱਚ ਉਹਨੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇੱਥੇ ਕੋਈ ਬੰਦਾ ਜਿਹੜਾ ਆ, ਉਹ ਮਨੁੱਖੀ ਅਧਿਕਾਰਾਂ ਦੀ ਜਿਹੜੀ ਆ ਗੱਲ ਨਹੀਂ ਕਰ ਸਕਦਾ। ਜੇ ਉਹ ਗੱਲ ਕਰਦਾ ਤੇ ਇਹ ਜਿਹੜੀ ਇੰਡੀਆ ਗੌਰਮੈਂਟ ਆ, ਇਹ ਉਹਦੇ ਤੇ ਜੁਰਮ ਕਰਦੀ ਆ, ਉਹਨੂੰ ਲੰਬਾ ਟਾਈਮ ਜੇਲ੍ਹਾਂ 'ਚ ਸੁੱਟਦੀ ਆ। ਤੇ ਮਤਲਬ ਕਿ ਆਪਣੇ ਜੋ ਹੱਕ ਕੋਈ ਬੰਦਾ ਮੰਗਦਾ ਆ ਤੇ ਉਹਦੇ ਹੱਕ ਲਈ ਉਹਦੇ ਨਾਲ ਕੋਈ ਨਰਮਾਈ ਨਹੀਂ ਪੇਸ਼ ਕੀਤੀ ਜਾਂਦੀ, ਉਲਟਾ ਉਹਨੂੰ ਦਬਾਇਆ ਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਔਰ ਜਿਵੇਂ ਕਿ ਤੁਹਾਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜਿਨ੍ਹਾਂ ਤੇ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਵਿੱਚ ਭੇਜਿਆ ਤੇ ਉਹਨਾਂ ਦੇ ਨਾਲ ਹੋਰ 10-11 ਸਿੰਘਾਂ ਨੂੰ ਭੇਜਿਆ। ਉਹਦੇ ਤੋਂ ਪਹਿਲਾਂ ਕਿੰਨੇ ਸਿੱਖਾਂ ਨੂੰ ਇਹਨਾਂ ਨੇ, ਈਵਨ ਕਿ 84 ਦੀ ਵੀ ਆਪਾਂ ਗੱਲ ਕਰੀਏ, ਜਿਹੜੇ ਦੰਗੇ ਹੋਏ ਆ 84 ਦੇ ਵਿੱਚ, ਉਦੋਂ ਸਿੱਖਾਂ ਦਾ ਕਤਲੇਆਮ ਹੋਇਆ। ਉਹ ਤੋਂ ਪਹਿਲਾਂ ਕਈ Sikh ਜਿਹੜੇ ਬੱਸਾਂ ਤੋਂ ਕੱਢ ਕੱਢ ਕੇ ਜਿਹੜੇ ਆ ਉਹ ਮਾਰੇ ਗਏ ਆ। ਔਰ ਇਹ ਜਿਹੜੇ ਇਹੋ ਜਿਹਾ ਚੱਕਰ, ਇਹ ਸਾਰਾ ਹੈਗਾ ਤੁਹਾਡੀ ਵਿਦੇਸ਼ ਨੀਤੀ ਕਿੱਦਾਂ ਦੀ ਆ, ਤੁਹਾਡੀ ਵਿਦੇਸ਼ ਪਾਲਿਸੀ ਕਿੱਦਾਂ ਦੀ ਆ। ਉਸ ਪਾਲਿਸੀ ਦੇ ਜਦੋਂ ਇਹ ਬਾਹਰਲੀਆਂ ਕੰਟਰੀਆਂ ਆ, ਹੁਣ ਜਿੱਦਾਂ ਮੰਨ ਲਓ ਕਿ ਆਪਣੇ ਅਮਰੀਕਾ ਵਿੱਚ Sikh ਫਾਰ ਜਸਟਿਸ ਦੇ ਚੱਕਰ ਦੇ ਵਿੱਚ ਜਿਹੜੀ VOTING ਹੁੰਦੀ ਆ, ਉਹ ਆਪਣੇ ਇੱਥੇ ਕੈਲੀਫੋਰਨੀਆ 'ਚ ਵੀ ਹੋਈ ਆ, ਸਨ ਫਰਾਂਸਿਸਕੋ ਵੀ ਹੋਈ ਆ, ਜਾਂ ਨਿਊਯਾਰਕ 'ਚ ਵੀ ਹੋਈ ਆ, ਜਾਂ ਹੋਰ ਵੀ ਕਈ ਪਾਸੇ ਹੋਈ ਆ। ਇਹ ਚੀਜ਼ਾਂ ਜਿਹੜੀਆਂ ਆ, ਇਹ ਕਿਤੇ ਨਾ ਕਿਤੇ ਬਾਕੀ ਕੰਟਰੀਆਂ ਵਿੱਚ ਵੀ ਇਫੈਕਟ ਕਰਦੀਆਂ ਆ ਕਿ ਇੰਨੇ ਲੱਖ ਵੋਟ ਜਿਹੜੀ ਆ Khalistan ਦੇ ਪੱਖ ਵਿੱਚ ਪਈ ਆ, ਇਹਦਾ ਮਤਲਬ ਇਹ ਆ ਵੀ ਇੰਡੀਆ ਵਿੱਚ ਸਿੱਖਾਂ ਨੂੰ ਇਨਸਾਫ ਨਹੀਂ ਮਿਲਦਾ। ਸਿੱਖਾਂ ਦੇ ਜਿਹੜੇ ਗੁਰੂ ਘਰ ਨੇ, ਸਿੱਖਾਂ ਦੇ ਜਿਹੜੇ ਗੁਰਦੁਆਰੇ ਨੇ, ਜਿੱਦਾਂ ਬਲੂ ਸਟਾਰ ਆਪਰੇਸ਼ਨ ਵੀ ਹੋਇਆ, ਜਦੋਂ ਸਾਡੀਆਂ ਉਸ ਵੇਲੇ ਜਦੋਂ ਬਲੂ ਸਟਾਰ ਆਪਰੇਸ਼ਨ ਹੋਇਆ ਤੇ ਉਸ ਵੇਲੇ ਸਿਰਫ ਇੱਕ ਦੋ ਚੈਨਲ ਹੀ ਕੰਮ ਕਰਦੇ ਸੀ। ਉਸ ਵੇਲੇ ਬਾਹਲਾ ਵੱਡਾ ਕੋਈ ਮੀਡੀਆ ਦਾ ਕੰਮ ਨਹੀਂ ਸੀ ਹੁੰਦਾ। ਤੇ ਉਹਦੇ ਵਿੱਚ ਇੱਕ BBC London ਉਸ ਵੇਲੇ ਚੈਨਲ ਹੁੰਦਾ ਸੀ, ਜਿਹੜਾ ਕਿ ਲੰਡਨ ਤੋਂ ਹੀ ਚੱਲਦਾ ਸੀ। ਔਰ ਉਹ ਜਿਹੜਾ ਚੈਨਲ ਚੱਲਦਾ BBC London, ਉਹ ਪੂਰੀ ਦੁਨੀਆ ਨੂੰ ਕਵਰ ਕਰਦਾ ਸੀ। ਇਸ ਤਰ੍ਹਾਂ ਉਹ ਇੰਡੀਆ ਨੂੰ ਵੀ ਕਰਦਾ ਸੀ। ਤੇ ਬਲੂ ਸਟਾਰ ਆਪਰੇਸ਼ਨ ਦਾ ਸਾਰੇ ਦਾ ਸਾਰਾ ਜੋ ਵੀ ਸਿਸਟਮ ਸੀਗਾ, ਉਹ BBC London ਨੇ ਉਸ ਵੇਲੇ ਕਵਰ ਕੀਤਾ ਸੀ। ਜਦੋਂ ਇਦਾਂ ਦੇ ਜਿਹੜੇ ਚੈਨਲ ਉਦੋਂ ਤੋਂ ਲੈ ਕੇ ਹੁਣ ਤਾਂ ਚਲੋ ਮੀਡੀਆ ਬਹੁਤ ਤੇਜ਼ ਹੋ ਗਿਆ, ਤੇ ਜਦੋਂ ਅਮਰੀਕਾ ਦੀ ਨਿਊਜ਼ ਜਾਂਦੀਆਂ, ਇੱਥੇ ਸਿੱਖਾਂ ਦੀਆਂ ਖਬਰਾਂ ਚੱਲਦੀਆਂ, ਜਾਂ ਇੰਡੀਆ ਵਿੱਚ ਸਿੱਖਾਂ ਤੇ ਕੋਈ ਜ਼ੁਲਮ ਹੁੰਦਾ, ਜਾਂ ਸਿੱਖਾਂ ਦੇ ਨਾਲ ਵਧੀਕੀਆਂ ਹੁੰਦੀਆਂ, ਜਿਹਨੂੰ ਕਹਿ ਲਓ ਕਿ ਕੋਈ ਜੱਜ ਦੀ ਕੁੜੀ, ਜੱਜ ਵਾਸਤੇ ਕੁੜੀ ਕੋਈ ਜਾਂਦੀ ਆ ਤੇ ਉਹਦੇ ਕਹਿੰਦੇ ਜੀ ਤੁਸੀਂ ਆਪਣੇ ਜਿਹੜਾ ਸ੍ਰੀ ਸਾਹਿਬ ਲਾਹ ਕੇ ਆਓ, ਜਾਂ ਪਾਰਲੀਮੈਂਟ ਦੇ ਵਿੱਚ ਕੋਈ ਕਿਰਪਾਨ ਲੈ ਕੇ ਜਾਂਦਾ, ਤੁਸੀਂ ਕਿਰਪਾਨ ਲੈ ਕੇ ਨਹੀਂ ਜਾ ਸਕਦੇ। ਇਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਇਸ ਇੰਡੀਆ ਗਵਰਨਮੈਂਟ ਦੇ ਉਲਟ ਜਾਂਦੀਆਂ ਆ ਤੇ ਉਹ ਫਿਰ ਵਿਦੇਸ਼ ਨੀਤੀ ਦੇ ਵਿੱਚ ਹੀ ਆ ਜਾਂਦੀਆਂ। ਤੇ ਵਿਦੇਸ਼ਾਂ ਵਿੱਚ ਜਾ ਕੇ ਫਿਰ ਜਿਹੜਾ ਹਿੰਦੁਸਤਾਨ ਦੀ ਭੰਡੀ ਪ੍ਰਚਾਰ ਹੁੰਦਾ ਤੇ ਉਹ ਫਿਰ ਮੀਡੀਆ ਵੀ ਪਿੱਛੇ ਨਹੀਂ ਹਟਦਾ ਤੇ ਮੀਡੀਆ ਨੂੰ ਖਬਰ ਵੀ ਚਾਹੀਦੀ ਹੁੰਦੀ ਆ। ਤੇ ਇਸ ਲਈ ਇਹ ਸਾਰੀਆਂ ਖਬਰਾਂ ਜਿਹੜੀਆਂ ਆ ਉਹ ਇੰਡੀਆ ਦੇ ਉਲਟ ਜਾਂਦੀਆਂ ਤੇ ਬਾਹਰਲੀਆਂ ਕੰਟਰੀਆਂ ਜਿਹੜੀਆਂ ਇਹਦੇ ਤੇ ਫਿਰ ਇਦਾਂ ਦਾ ਕੋਈ ਨਾ ਕੋਈ ਬਣਾ ਕੇ ਤੇ ਉਹ ਜਿੱਦਾਂ ਭਾਰਤ ਨੂੰ ਦਮਨਕਾਰੀ ਮੁਲਕ ਬਣਾਤਾ ਵੀ ਇੱਥੇ ਧੱਕੇਸ਼ਾਹੀ ਚੱਲਦੀ ਆ, ਮਨੁੱਖ ਦੀ ਕੋਈ ਕਦਰ ਕੀਮਤ ਨਹੀਂ ਹੈਗੀ ਤੇ ਇੱਥੇ ਡਿਕਟੇਟਰਸ਼ਿਪ ਚੱਲਦੀ ਆ ਤੇ ਇੱਥੇ ਹਿੰਦੂ ਰਾਜ ਚੱਲਦਾ ਆ। ਉਹ ਇਦਾਂ ਦੀਆਂ ਚੀਜ਼ਾਂ ਬਣਾ ਕੇ ਤੇ ਫਿਰ ਜਿਹੜੀ ਕੰਟਰੀ ਆ ਉਹਦੇ ਤੇ ਇਦਾਂ ਦਾ ਦਮਨਕਾਰੀ ਦਾ ਕੋਈ ਲੇਬਲ ਲਾ ਕੇ ਉਹਨੂੰ ਉਸ ਲਿਸਟ ਵਿੱਚ ਪਾ ਦਿੱਤਾ ਜਾਂਦਾ। ਜੀ ਬਰਾੜ ਸਾਹਿਬ।
ਕੁਝ ਕੁ ਪੁਆਇੰਟ ਆਪਾਂ ਡਿਸਕਸ਼ਨ ਕਰਾਂਗੇ ਜਿਨ੍ਹਾਂ ਤੋਂ ਪਤਾ ਲੱਗਦਾ ਵੀ ਇਹ ਪੁਆਇੰਟਾਂ ਨੂੰ ਡਿਸਕਸ਼ਨ ਕੀਤਾ ਹੋਣਾ।
ਅੰਮ੍ਰਿਤਪਾਲ ਦੀ ਆਪਾਂ ਗੱਲਬਾਤ ਲੈਂਦੇ ਹਾਂ ਜੀ। ਅੰਮ੍ਰਿਤਪਾਲ ਨੂੰ ਜਦੋਂ ਫੜ ਲੈਂਦੇ ਆ, ਉਹਦੇ ਤੇ NSA ਲਾ ਦਿੰਦੇ ਆ ਤੇ ਬਾਅਦ ਦੇ ਵਿੱਚ ਲਗਾਤਾਰ ਐਕਸਟੈਂਡ ਕਰੀ ਆਉਂਦੇ ਆ। ਚਲੋ ਇੱਥੋਂ ਤਾਂ ਸਮਝ ਆਉਂਦੀ ਹੈ ਵੀ ਲੋਕਾਂ ਦੇ ਵਾਸਤੇ ਖਤਰਨਾਕ ਹੋ ਸਕਦਾ ਹੈ, ਪਰ ਜਦੋਂ MP ਬਣ ਜਾਂਦਾ, ਸਭ ਤੋਂ ਜ਼ਿਆਦਾ ਵੋਟਾਂ ਨਾਲ ਜਿੱਤ ਜਾਂਦਾ, ਫਿਰ ਉੱਥੇ ਐਦਾਂ ਨਹੀਂ ਪ੍ਰੂਵ ਹੁੰਦਾ ਵੀ ਲੋਕ ਤਾਂ ਇਹਨੂੰ ਚਾਹੁੰਦੇ ਆ, ਇੰਨੇ ਲੱਖ ਲੋਕ ਇਹਨੂੰ ਚਾਹੁੰਦੇ ਆ ਵੀ ਭਾਈ ਇਹ ਸਾਡਾ ਰਾਜਨੇਤਾ ਹੈਗਾ, ਪਰ ਤੁਸੀਂ ਬਾਰ-ਬਾਰ ਉਹਦੇ ਤੇ ਉਹ ਲਾਈ ਜਾਂਦੇ, ਕੋਈ ਰਹਿਮ ਵਾਲੀ ਕੋਈ ਗੱਲ ਨਹੀਂ, ਕੋਈ ਉਹਨੂੰ ਬਾਹਰ ਨਿਕਲਣ ਦੀ ਕੋਸ਼ਿਸ਼ ਨਹੀਂ ਕਰਦੇ। ਐਡਾ ਵੱਡਾ ਕੋਈ ਮੈਨੂੰ ਨਹੀਂ ਲੱਗਦਾ ਕੋਈ ਐਡਾ ਵੱਡਾ ਜੁਰਮ ਦਿਖਾਇਆ ਹੋਣਾ ਜਾਂ ਕੀਤਾ ਹੋਣਾ ਜਾਂ ਕਿਤੇ ਬੰਬ ਮਾਰ ਕੇ ਉਡਾਇਆ ਹੋਣਾ ਜਾਂ ਕੁਛ ਕੀਤਾ ਹੋਣਾ, ਐਵੇਂ ਹੀ ਗੱਲਾਂ ਬਾਤਾਂ 'ਚ ਹੀ ਸਾਰਾ ਕੁਛ ਦਿਖੀ ਜਾਂਦਾ ਜੀ। ਦੂਜੀ ਗੱਲ ਇਹ ਆ ਭਾਈ, ਕਈਆਂ ਜਦੋਂ ਸਜ਼ਾ ਪੂਰੀ ਹੋ ਜਾਂਦੀ ਹੈ ਕਿਸੇ ਵੀ ਕੈਦੀ ਦੀ ਤਾਂ ਉਹਨੂੰ ਛੱਡਣ ਦਾ ਹੱਕ ਬਣਦਾ ਹੁੰਦਾ, ਪਰ ਇੱਥੇ ਤਾਂ ਸਜ਼ਾ ਪੂਰੀਆਂ ਡਬਲ ਡਬਲ ਵੀ ਹੋ ਗਈਆਂ ਤੇ ਕਿਸੇ ਨੂੰ ਛੱਡਿਆ ਨਹੀਂ ਗਾ। ਇਹ ਵੀ ਪੁਆਇੰਟ ਆਇਆ ਹੁਣ ਉਹਨਾਂ ਦੇ ਸਾਹਮਣੇ। ਤੀਜਾ ਪੁਆਇੰਟ ਹੈਗਾ ਮੀਡੀਆ। ਮੀਡੀਆ ਕੀ ਕਰਦਾ, ਜੇ ਕੋਈ ਛੋਟੀ ਮੋਟੀ ਗੱਲ ਹੋਈ ਹੋਵੇ ਸਿੱਖਾਂ ਦੇ ਨਾਲ, ਉਹਨੂੰ ਵਧਾ ਚੜ੍ਹਾ ਕੇ ਪਤਾ ਨਹੀਂ ਕਿੱਥੋਂ ਦੀ ਕਿੱਥੇ ਲੈ ਜਾਂਦਾ ਹੈ, ਤੇ ਉਹਦੇ ਨਾਲ ਵੀ ਫਰਕ ਪੈਂਦਾ ਵੀ ਜੇ ਭਾਵੇਂ ਕੋਈ ਆਪਦੇ ਦੇਸ਼ ਦੀ ਖਾਤਰ ਹੀ। ਹੁਣ ਦਲਜੀਤ ਦੀ ਗੱਲ ਸੀਗੀ, ਦਲਜੀਤ ਦੀ ਇੱਕ ਫਿਲਮ ਹੀ ਆਉਣੀ ਸੀ ਤੇ ਉਹਨੂੰ ਹੋਰ ਹੀ ਪਾਸੇ ਜੋੜਤਾ ਵੀ ਇਹ ਤਾਂ ਖਾਲਿਸਤਾਨੀ ਹੈ ਤੇ ਕਿੱਥੋਂ ਦਾ ਕੁਛ ਹੈਗਾ। ਆਪਾਂ ਵੀ ਜੇ ਖਬਰਾਂ ਕਰੀ ਜਾਂਦੇ ਨਾ, ਜੇ ਕਿਤੇ ਆਪਾਂ ਇਹ ਕਹਤਾ ਵੀ MP ਹੈਗਾ ਭਾਈ ਉਹਦੀ ਗੱਲ ਸੁਣਨੀ ਚਾਹੀਦੀ ਹੈ ਜਾਂ ਸਜ਼ਾ ਪੂਰੀਆਂ ਹੋ ਚੁੱਕੀਆਂ, ਤੇ ਇਹ ਮੀਡੀਆ ਨੇ ਤਾਂ ਆਪਾਂ ਨੂੰ ਵੀ ਉਲਟਾ ਚਲਾ ਦੇਣਾ। ਹਾਲਾਂਕਿ ਆਪਾਂ ਹਿੰਦੁਸਤਾਨ ਨੂੰ ਪਿਆਰ ਕਰਨ ਵਾਲੇ ਆ, ਇੰਡੀਆ ਨੂੰ ਪਿਆਰ ਕਰਨ ਵਾਲੇ ਆ, ਨਾ ਹੀ ਆਪਾਂ ਕੋਈ Khalistan ਦੇ ਖਿਲਾਫ ਆ ਜਾਂ ਕੋਈ ਨਾ ਹੀ ਆਪਾਂ ਕਹਿੰਦੇ ਵੀ Khalistan ਆਵੇ, ਪਰ ਇਹਨਾਂ ਨੇ ਐਵੇਂ ਹੀ ਜੋੜ ਦੇਣਾ ਜੇ ਆਪਾਂ ਗੱਲ ਕਰਤੀ। ਅਗਲਾ ਹੈਗਾ ਕਿਸਾਨੀ, ਜਦੋਂ ਮੁੱਦਾ ਹੋਇਆ ਸੀਗਾ, ਕਿਸਾਨਾਂ ਨੇ ਆਪਦੀਆਂ ਮੰਗਾਂ ਲੈ ਕੇ ਗਏ ਸੀਗੇ ਤੇ ਇਹ ਕਹਿੰਦੇ ਇਹ ਖਾਲਿਸਤਾਨੀ ਆ, ਇਹ ਫਲਾਨਾ ਧਿਉਂਕਾ, ਐਵੇਂ ਹੀ ਜੋੜ ਦੇਣਾ ਕਿਸੇ ਚੀਜ਼ ਨਾਲ। 1984 ਵੇਲੇ ਕੀ ਕੁਛ ਹੋਇਆ, ਕਿਤੇ ਨਾ ਕਿਤੇ ਆ ਮੀਡੀਆ ਦਾ ਤੇ ਲੋਕਾਂ ਦਾ ਬੜਾ ਹੈਗਾ ਜਿਹੜੇ ਐਵੇਂ ਹੀ ਪੱਖਪਾਤ ਕਰ ਦਿੰਦੇ, ਤੇ ਇਹਨਾਂ ਚੀਜ਼ਾਂ ਕਰਕੇ ਹੀ ਅੱਗੇ ਆਈ ਆ ਚੀਜ਼ਾਂ। ਕੋਈ ਵੀ ਮੈਨੂੰ ਲੱਗਦਾ Punjab ਦੇ ਵਿੱਚ ਜਿੰਨੇ ਬੰਦੇ ਰਹਿੰਦੇ ਆ, ਜ਼ਮੀਨਾਂ ਮਾਲਕਾਂ ਜਾਂ ਕੋਈ ਵੀ ਆ, ਉਹ ਬਹੁਤੇ ਕੋਈ Khalistan ਦੀ ਗੱਲ ਨਹੀਂ ਕਰਦੇ, ਬਹੁਤੇ ਗਿਣਵੇਂ ਚੁਣਵੇਂ ਕਰਦੇ ਹੋਣੇ ਆ, ਪਰ ਉਹਨਾਂ ਨੂੰ ਹੋਰ ਹੀ ਪਾਸੇ ਤੋਲ ਮੋਲ ਕੇ ਲੈ ਜਾਂਦੇ ਆ ਤੇ ਫਿਰ ਉਹਨਾਂ ਨੂੰ ਵਾਕਈ ਸੋਚਣਾ ਮਜਬੂਰ ਹੋ ਜਾਂਦਾ, ਵਾਕਈ ਸਾਡੇ ਨਾਲ ਧੱਕੇ ਹੋ ਰਹੇ ਆ ਕਿ ਨਹੀਂ ਹੋ ਰਹੇ। ਇਹ ਤਾਂ ਫਿਰ ਆਉਂਦੀ ਹੈ ਨਾ ਗੱਲ।
ਬਰਾੜ ਸਾਹਿਬ, ਇਹ ਬਿਲਕੁਲ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਤੁਹਾਡੀਆਂ ਗੱਲਾਂ ਬਿਲਕੁਲ 101% ਦਰੁਸਤ ਨੇ ਕਿ ਵਾਕਈ ਇਹ ਜਿਹੜੀਆਂ ਗੱਲਾਂ ਨੇ, ਇਹ ਜਿਹੜੀਆਂ ਧੱਕੇਸ਼ਾਹੀਆਂ ਹੋਈਆਂ, ਇਹਦੇ ਨਾਲ ਇੰਡੀਆ ਗਵਰਨਮੈਂਟ ਦੀ ਬਦਨਾਮੀ ਜਿਹੜੀ ਆ ਵਰਲਡ ਪੱਧਰ ਤੇ ਹੁੰਦੀ ਆ, ਔਰ ਇਹਨਾਂ ਚੀਜ਼ਾਂ ਤੋਂ ਕੋਈ ਸਬਕ ਸਿੱਖਣ ਦੀ ਇਹ ਲੋਕ ਕੋਸ਼ਿਸ਼ ਵੀ ਨਹੀਂ ਕਰਦੇ। ਅੰਮ੍ਰਿਤਪਾਲ ਵਾਲੀ ਗੱਲ ਹੋਵੇ, ਇੱਕ ਹਿੰਦੁਸਤਾਨ ਦੀ ਮੈਂਬਰ ਪਾਰਲੀਮੈਂਟ ਦੇ ਵਿੱਚ ਉਹ ਬੰਦਾ ਜੇਲ੍ਹ ਦੇ ਵਿੱਚ ਬੈਠਾ ਜਿੱਤ ਕੇ ਆਇਆ ਹੋਵੇ, ਉਹ ਲੱਖ ਤੋਂ ਵੱਧ ਵੋਟ ਨਾਲ ਜਿੱਤਿਆ ਹੋਵੇ ਔਰ ਉਹਨੂੰ ਆਪਣੇ ਹਲਕੇ ਦੀ ਕੀ ਆਪਣੇ ਲੋਕਾਂ ਦੀ ਗੱਲ ਕਰਨ ਦਾ ਅਧਿਕਾਰ ਨਾ ਹੋਵੇ ਤਾਂ ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਵੇ। ਹਾਲਾਂਕਿ ਜਿਹੜਾ ਉਹਦਾ ਜੁਰਮ ਆ ਉਹ ਕੋਈ ਬਾਹਲਾ ਵੱਡਾ ਜੁਰਮ ਨਹੀਂ ਸੀਗਾ ਕਿ, ਪਰ ਤੁਸੀਂ ਫੇਰ ਵੀ NSA ਲਾ ਕੇ ਉਹਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜ। ਇਹ ਚੀਜ਼ਾਂ ਜਿਹੜੀਆਂ ਇਹ ਮਨੁੱਖੀ ਅਧਿਕਾਰ ਦੀ ਉਲੰਘਣਾ ਆ। ਔਰ ਇਹਦੇ ਤੋਂ ਪਹਿਲਾਂ ਤੁਸੀਂ ਜਿੰਨੀਆਂ ਵੀ ਗੱਲ ਕੀਤੀਆਂ, ਜਦੋਂ ਕਿਸਾਨੀ ਅੰਦੋਲਨ ਚੱਲਦਾ ਆ, ਕਿਸਾਨੀ ਅੰਦੋਲਨ 700 ਬੰਦਾ ਮਰ ਗਿਆ ਔਰ ਉਹਦੇ ਤੇ ਕੋਈ ਇਨਵੈਸਟੀਗੇਸ਼ਨ ਨਹੀਂ, ਕੋਈ ਕਮਿਸ਼ਨ ਨਹੀਂ ਬੈਠਾ, ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਉਹ ਤੋਂ ਬਾਅਦ ਵਿੱਚ ਕੋਰਟਾਂ ਲੰਬਾ ਲੰਬਾ ਟਾਈਮ ਕੇਸਾਂ ਨੂੰ ਲਟਕਾਉਂਦੀਆਂ ਆ। ਜੁਡੀਸ਼ਰੀ ਤੇ ਵੀ ਇਹ ਜਿਹੜੀਆਂ ਕੰਟਰੀਆਂ ਨੇ, ਇਹ ਜੁਡੀਸ਼ਰੀ ਤੇ ਵੀ ਅੱਖ ਰੱਖਦੀਆਂ ਆ ਵੀ ਜੁਡੀਸ਼ਰੀ ਇੱਥੇ ਦੀ ਕੀ ਕਰਦੀ ਆ, ਔਰ ਲੰਬਾ ਲੰਬਾ ਟਾਈਮ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਂਦਾ ਔਰ ਜੁਡੀਸ਼ਰੀ ਬੇਬਸ ਦਿਖਾਈ ਦਿੰਦੀ ਆ। ਇਹ ਹੋਰ ਜਿਹੜੀਆਂ ਜਿੱਦਾਂ ਕਹਿ ਸਕਦੇ ਕਿ ਆਪਾਂ ਸਿੱਖਾਂ ਦੀ ਜੇ ਆਪਾਂ ਬਾਕੀ ਕੰਟਰੀਆਂ 'ਚ ਗੱਲ ਕਰੀਏ, Sikh ਨੂੰ ਬੜੀ ਰਿਸਪੈਕਟ ਦੇ ਨਾਲ ਦੇਖਿਆ ਜਾਂਦਾ ਹੈ। ਠੀਕ ਹੈ ਕਿ ਕਈ ਗੱਲਾਂ ਤੇ ਆ ਕੇ ਕੋਈ ਮਾਨਸਿਕਤਾ ਪੱਖੋਂ ਬਿਮਾਰ ਲੋਕ ਜਿਹੜੇ ਆ, ਉਹ ਸਿੱਖਾਂ ਤੇ ਹਮਲੇ ਵੀ ਕਰਦੇ ਆ, ਪਰ ਫਿਰ ਵੀ ਇਹਨਾਂ ਨੂੰ ਬੜੇ ਸਨਮਾਨ ਦੇ ਨਾਲ ਦੇਖਿਆ ਜਾਂਦਾ। ਜਦੋਂ ਅੰਗਰੇਜ਼ਾਂ ਦਾ, ਇਹ ਖਾਸ ਤੌਰ ਤੇ ਇਸ ਇੰਗਲੈਂਡ ਦਾ, ਜਦੋਂ ਇਹਨਾਂ ਦੀ ਮੈਮਰੀ ਬਹੁਤ ਤੇਜ਼ ਆ, ਜਿਹੜੇ ਗੋਰੇ ਆ ਅੰਗਰੇਜ਼, ਇਹਨਾਂ ਦੀ ਮੈਮਰੀ ਬਹੁਤ ਤੇਜ਼ ਆ, ਤੇ ਇਹ ਖਾਸ ਤੌਰ ਤੇ ਇੰਗਲੈਂਡ ਵਾਲੇ ਜਿਹੜੇ ਗੋਰੇ ਆ, ਇਹ ਹਿਸਟਰੀ ਬਹੁਤ ਪੜ੍ਹਦੇ ਆ। ਇਹ ਕਿਉਂਕਿ ਬਹੁਤ ਸਾਰੀਆਂ ਆਜ਼ਾਦੀ ਤੋਂ ਪਹਿਲਾਂ ਦੀਆਂ ਸਾਡੀਆਂ ਨਿਸ਼ਾਨੀਆਂ ਜਾਂ ਆਜ਼ਾਦੀ ਤੋਂ ਬਾਅਦ ਦੀਆਂ ਸਾਡੀਆਂ ਨਿਸ਼ਾਨੀਆਂ, ਖਾਸ ਤੌਰ ਤੇ ਸਿੱਖਾਂ ਦੀਆਂ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਨਿਸ਼ਾਨੀਆਂ ਅੱਜ ਵੀ ਇਹਨਾਂ ਨੇ ਆਪਣੇ ਮਿਊਜ਼ੀਅਮ ਹਾਲਾਂ ਵਿੱਚ ਰੱਖੀਆਂ ਆ ਔਰ ਮੈਮਰੀ ਨੂੰ ਤਾਜ਼ਾ ਰੱਖਣ ਵਾਸਤੇ ਵੀ ਗਾਹਾਂ ਵਾਲੀ ਜਨਰੇਸ਼ਨ ਵੀ ਇਹਨਾਂ ਨੂੰ ਪੜ੍ਹੇ। ਜੇ ਦੇਖਿਆ ਜਾਵੇ ਤਾਂ Sikh ਰਾਜ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਜਦੋਂ ਅੰਗਰੇਜ਼ਾਂ ਨੇ ਰਾਜ ਖੋਹਿਆ ਸੀਗਾ ਮਹਾਰਾਜਾ ਰਣਜੀਤ ਸਿੰਘ ਤੋਂ, ਤੇ ਉਹਨਾਂ ਨੂੰ Sikh ਰਾਜ ਕਿਹਾ ਜਾਂਦਾ ਸੀ ਤੇ ਉਹ ਸਿੱਖਾਂ ਦਾ ਰਾਜ ਸੀ। ਜਦੋਂ ਕੰਵਰ ਦਲੀਪ ਸਿੰਘ ਨੇ ਕਿਰਪਾਨ ਚੱਕੀ ਆ, ਆਪਣੇ ਉਹਨੇ ਕਿਹਾ ਵੀ ਮੇਰੇ ਬਾਬੇ ਦੀ ਕਿਰਪਾਨ ਮੈਨੂੰ ਦਿਓ, ਹਨਾ, ਤੇ ਮੇਰੇ ਬਜ਼ੁਰਗਾਂ ਦੀ ਕਿਰਪਾਨ ਮੈਨੂੰ ਦਿਓ ਤੇ ਨਾਲ ਸਾਡਾ ਜਿਹੜਾ Sikh ਰਾਜ ਆ ਉਹ ਸਾਨੂੰ ਦਿਓ, ਹਨਾ। ਤੇ ਉਹ ਇਹ ਚੀਜ਼ਾਂ ਨੂੰ ਇਹ ਲੋਕ ਵਾਚਦੇ ਆ ਵੀ ਇਹ Sikh ਰਾਜ ਮੰਗਦੇ ਆ। ਹੁਣ Sikh ਰਾਜ ਇੱਕ ਵੱਖਰੀ ਗੱਲ ਆ, Khalistan ਇੱਕ ਵੱਖਰੀ ਗੱਲ ਆ, ਕਿਉਂਕਿ Sikh ਰਾਜ ਤਾਂ ਸਾਡਾ ਸੀਗਾ ਰਾਜ, ਉਹ ਸਿੱਖਾਂ ਦੇ ਕੋਲੋਂ ਖੋਹ ਲਿਆ ਗਿਆ ਅੰਗਰੇਜ਼ਾਂ ਨੇ। ਬਾਅਦ ਵਿੱਚ ਚਲੋ ਹਿੰਦੁਸਤਾਨ ਦੇ ਵਿੱਚ ਉਹ ਆਜ਼ਾਦੀ ਵਾਲੀ ਗੱਲ ਚੱਲ ਪਈ ਤੇ ਸਿੱਖਾਂ ਤੇ ਫਿਰ ਉਹ ਜ਼ੁਲਮ ਵੱਧਦੇ ਰਹੇ। ਇਹ Sikh ਰਾਜ ਤੇ Khalistan ਇੱਕ ਵੱਖਰੀ ਗੱਲ ਆ। ਜੇ ਅਸੀਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹਨੇ Khalistan ਦੀ ਸਿੱਧੀ ਗੱਲ ਨਹੀਂ ਕੀਤੀ, ਉਹਨੇ Sikh ਰਾਜ ਦੀ ਹੀ ਗੱਲ ਕੀਤੀ ਆ ਕਿ Sikh ਰਾਜ ਕਿਹੜਾ? Sikh ਰਾਜ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਜਿਹਦੇ ਵਿੱਚ ਸਾਰਿਆਂ ਧਰਮਾਂ ਦਾ ਮਾਣ ਸਨਮਾਨ ਸੀ, ਸਾਰੇ ਗੁਰਦੁਆਰਿਆਂ ਮੰਦਰਾਂ ਨੂੰ ਬਕਾਇਦਾ ਜੋ ਉਹ ਤੋਂ ਸਰਦਾ ਸੀ ਉਹ ਦਿੰਦਾ ਸੀ, ਔਰ ਜਾਇਦਾਦਾਂ ਵੀ ਗੁਰਦੁਆਰੇ ਤੇ ਮੰਦਰਾਂ ਨਾਂ ਤੇ ਲਾਉਂਦਾ ਸੀ, ਔਰ ਸਰਬੱਤ ਦੇ ਭਲੇ ਦੀ ਉਹ ਗੱਲ ਕਰਦੇ, ਉਹਨੂੰ Sikh ਰਾਜ ਕਹਿੰਦੇ ਆ। ਔਰ ਉਹ Sikh ਰਾਜ ਜਿਹੜਾ ਆ, ਉਹਦੇ ਬਾਰੇ ਸਭ ਤੋਂ ਵੱਧ ਅਗਰ ਕੋਈ ਜਾਣਕਾਰ ਹੈਗੇ, ਸਾਡੇ ਵੀ ਬੁੱਧੀਜੀਵ ਹੋਣਗੇ, ਜਿੰਨਾ ਕੁ ਆਪਾਂ ਗੁਰ ਗਿਆਨ ਰੱਖਦੇ, ਆਪਾਂ ਨੂੰ ਵੀ ਉਨਾ ਕੁ ਹੈਗਾ, ਪਰ ਇੰਗਲੈਂਡ ਦੇ ਜਿਹੜੇ ਗੋਰੇ ਨੇ ਉਹ Sikh ਰਾਜ ਦੀ ਹਿਸਟਰੀ ਨੂੰ ਬਹੁਤ ਪੜ੍ਹਦੇ ਆ, ਉਹ Sikh ਰਾਜ ਦੀਆਂ ਨਿਸ਼ਾਨੀਆਂ ਵੀ ਵੇਖਦੇ ਆ ਤੇ ਉਹਨਾਂ ਨੂੰ ਪਤਾ ਹੈ ਕਿ Sikh ਕੌਮ ਕੀ ਚੀਜ਼ ਆ। ਬਾਕੀ ਜੋ ਉਹਨਾਂ ਨੂੰ ਪਤਾ ਹੈ ਕਿ ਸਿੱਖਾਂ ਦੇ ਨਾਲ ਇੰਡੀਆ ਵਿੱਚ ਕੀ ਹੁੰਦਾ, ਕਿਉਂਕਿ ਹੁਣ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ ਕਿ ਗੱਲ ਨੂੰ ਦਬਾ ਲਿਆ ਜਾਊਗਾ। ਹੁਣ ਤਾਂ ਮੀਡੀਆ ਝੱਟ ਖਬਰਾਂ ਕਿਤੇ ਦੀਆਂ ਕਿਤੇ ਪਹੁੰਚ ਜਾਂਦੀਆਂ। ਸੋ ਇਸ ਲਈ ਜਿਹੜੀਆਂ ਇਹ ਕੰਟਰੀਆਂ ਆ, ਇਹ ਕੰਟਰੀਆਂ ਨੂੰ ਪਤਾ ਆ ਕਿ ਇੱਥੇ ਸਿੱਖਾਂ ਨਾਲ ਕੀ ਹੁੰਦਾ ਆ ਤੇ ਸਿੱਖਾਂ ਦੇ ਜਿਹੜੇ Sikh ਨੇ ਉਹ ਆਪਣੀ ਕੰਟਰੀ ਨੂੰ ਛੱਡ ਕੇ ਹੋਰਨਾਂ ਕੰਟਰੀਆਂ 'ਚ ਕਿਉਂ ਜਾਂਦੇ ਆ, ਉਹਨਾਂ ਦੇ ਸਾਰੇ ਕਾਰਨ ਇਹਨਾਂ ਲੋਕਾਂ ਨੂੰ ਪਤਾ ਆ। ਇਸ ਲਈ ਉਹਨਾਂ ਨੇ ਜਿਹੜਾ ਇਹ ਦਮਨਕਾਰੀ ਕਿਹਾ, ਮੇਰੇ ਖਿਆਲ ਨਾਲ ਦੇਸ਼ ਲਈ, ਹਿੰਦੁਸਤਾਨ ਲਈ ਬੜੀ ਸ਼ਰਮ ਵਾਲੀ ਗੱਲ ਆ ਵੀ ਇੱਕ ਡਿਜੀਟਲ ਇੰਡੀਆ ਬਣਦਾ ਬਣਦਾ ਅੱਜ ਦਮਨਕਾਰੀ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾਓ ਕਿ ਭਾਰਤ ਦਾ ਇੱਕ ਜਿਹੜਾ ਸਾਫ਼ ਸ਼ਫਾਫ ਚਿਹਰਾ ਲੋਕਾਂ ਨੂੰ ਦਿਖਾਇਆ ਜਾ ਰਿਹਾ ਸੀ ਮੋਦੀ ਸਰਕਾਰ ਵੱਲੋਂ, ਗੋਦੀ ਮੀਡੀਆ ਬਹੁਤ ਫਰੰਟ ਤੇ ਆਂਦੇ ਆ ਜਿੱਦੀਆਂ ਚੀਜ਼ਾਂ ਦਿਖਾਣ ਵਾਸਤੇ, ਉਹ ਚਿਹਰਾ ਬਿਲਕੁਲ ਬਹੁਤ ਬੁਰੀ ਤਰ੍ਹਾਂ ਐਕਸਪੋਜ਼ ਹੋਇਆ, ਬਹੁਤ ਬੁਰੀ ਤਰ੍ਹਾਂ ਉਹ ਚਿਹਰਾ ਲੋਕਾਂ ਦੇ ਸਾਹਮਣੇ ਆਇਆ ਤੇ ਲੋਕਾਂ ਨੇ ਫਿਰ ਥੂ ਥੂ ਕੀਤੀ ਹੈ। ਤੁਸੀਂ ਅੰਦਾਜ਼ਾ ਲਾਓ, ਦਮਨਕਾਰੀ ਕਿਹਾ ਗਿਆ ਭਾਰਤ ਨੂੰ, ਕਿਉਂ? ਕਿਉਂਕਿ ਹੁਣ ਤੱਕ ਸਿੱਖਾਂ ਨੂੰ ਸਿੱਖਾਂ ਦੇ ਰਾਈਟਸ ਹੀ ਨਹੀਂ ਦਿੱਤੇ ਗਏ। ਸਿੱਖਾਂ ਦੇ ਜਿਹੜੇ ਹਕੂਕ ਨੇ, Sikh ਸਰਦਾਰ ਉਹ ਮੰਗਦੇ ਰਹੇ ਨੇ, ਹਲੇ ਤੱਕ ਦਿੱਤੇ ਨਹੀਂ ਗਏ। ਜਿਹੜਾ ਬੰਦਾ Khalistan ਦੀ ਗੱਲ ਕਰਦਾ, ਜਿਹੜਾ ਬੰਦਾ ਖਾਲਸੇ ਰਾਜ ਦੀ ਗੱਲ ਕਰਦਾ, Sikh ਰਾਜ ਦੀ ਗੱਲ ਕਰਦਾ, ਉਹਨੂੰ ਦਹਿਸ਼ਤਗਰਦ ਕਿਹਾ ਜਾਂਦਾ ਹੈ, ਜੇਲ੍ਹਾਂ ਦੇ ਅੰਦਰ ਬੰਦ ਕਰ ਦਿੱਤਾ ਜਾਂਦਾ ਹੈ। ਅਗਰ ਜ਼ਿਆਦਾ ਵੱਸ ਚੱਲੇ ਤਾਂ ਉਹਨੂੰ ਵੈਸੇ ਹੀ ਖਤਮ ਕਰ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਤੁਸੀਂ ਅੰਦਾਜ਼ਾ ਲਾਓ, ਪੂਰੀ ਦੁਨੀਆ ਦੇ ਅੰਦਰ ਇਸ ਟਾਈਮ ਤੇ ਭਾਰਤ ਦਾ ਜਿਹੜਾ ਚਿਹਰਾ ਹੈ, ਇਹ ਬੇਨਕਾਬ ਹੋਇਆ ਹੈ। ਲੋਕ ਦੇਖ ਰਹੇ ਨੇ, ਲੋਕਾਂ ਦਾ ਜਿਹੜਾ ਓਪੀਨੀਅਨ ਹੈ, ਲੋਕਾਂ ਦੀ ਜਿਹੜੀ ਥਿੰਕਿੰਗ ਹੈ ਸਿੱਖਾਂ ਸਰਦਾਰਾਂ ਨੂੰ ਲੈ ਕੇ, ਉਹ ਬਹੁਤ ਜ਼ਿਆਦਾ ਚੇਂਜ ਹੋ ਗਈ ਹੈ। ਲੋਕ ਇਸ ਟਾਈਮ ਤੇ Khalistan ਨੂੰ, ਖਾਲਸੇ ਰਾਜ ਨੂੰ ਸਪੋਰਟ ਕਰ ਰਹੇ ਨੇ, ਲੋਕ Sikh ਰਾਜ ਨੂੰ ਸਪੋਰਟ ਕਰ ਰਹੇ ਨੇ। ਸਿੱਖਾਂ ਨੂੰ ਸਿੱਖਾਂ ਦੇ ਜਿਹੜੇ ਰਾਈਟਸ ਨਹੀਂ ਮਿਲੇ, ਲੋਕ ਉਹਨਾਂ ਦੀ ਗੱਲ ਕਰ ਰਹੇ ਨੇ ਤੇ ਇਸ ਵਾਸਤੇ ਭਾਰਤ ਤੇ ਗੋਦੀ ਮੀਡੀਆ, ਮੋਦੀ ਸਰਕਾਰ ਬਹੁਤ ਬੁਰੀ ਤਰ੍ਹਾਂ ਐਕਸਪੋਜ਼ ਹੋ ਗਈ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।